ਜੇ ਤੁਹਾਨੂੰ ਪੁੱਛੋ ਨਾ ਜੀ ਵੀ ਕੋਈ ਸੰਗਤ ਦੀ ਪਰਿਭਾਸ਼ਾ ਦੱਸੋ, ਆਪਾਂ ਨੇ ਉੱਤਰ ਕੀ ਦੇਣਾ ਜੀ? ਸੰਗਤ ਉਸ ਨੂੰ ਕਿਹਾ ਜਾਂਦਾ ਹੈ ਜਿੱਥੇ ਅਸੀਂ ਗੁਰੂ ਦਾ ਪ੍ਰਭਾਵ ਲੈ ਲਈਏ। ਕਈ ਵਾਰ ਬੰਦਾ ਕਹਿੰਦਾ ਨੇ ਜੀ ਤੁਸੀਂ ਹੁਣ ਆਏ ਹੋ, ਸਾਨੂੰ ਤੇ ਇੱਥੇ ਵੀਹ ਸਾਲ ਹੋ ਗਏ। ਉਹ ਕਈ ਵਾਰ ਇਹ ਦੱਸ ਰਿਹਾ ਹੁੰਦਾ ਵੀ ਵੀਹ ਸਾਲ ਤੋਂ ਮੈਂ ਸਿੱਖਿਆ ਕੁਝ ਨਹੀਂ। ਅਸੀਂ ਦਾਅਵਾ ਬੰਨਾਂਗੇ ਵੀ ਅਸੀਂ ਤੇ ਸੰਗਤ ਕਰਦੇ ਹਾਂ, ਸਵੇਰ ਸਮੇਂ ਜਾਂਦੇ ਹਾਂ, ਸ਼ਾਮ ਨੂੰ ਆਉਂਦੇ ਹਾਂ, ਸਮਾਗਮ ਆਪਾਂ ਅਟੈਂਡ ਕਰਦੇ ਹਾਂ। ਤੁਸੀਂ ਸੌਖਾ ਜਿਹਾ ਨਿਯਮ ਅੱਜ ਆਪਾਂ ਅੱਜ ਦੇ ਦਿਨ ਦੇ ਵਿੱਚ ਸੰਗਤ ਦੀ ਡੈਫੀਨੇਸ਼ਨ ਅਸੀਂ ਸਮਝ ਕੇ ਜਾਣਾ ਹੈ। ਸੰਗਤ ਕਿਹਨੂੰ, ਗੁਰੂ ਦੀ ਸੰਗਤ ਕਿਹਨੂੰ ਕਹਿੰਦੇ ਹਨ? ਸੰਗਤ ਦਾ ਅਰਥ ਹੁੰਦਾ ਹੈ ਜੀ ਪ੍ਰਭਾਵ। ਸੰਗਤ ਦਾ ਅਰਥ ਹੁੰਦਾ ਹੈ ਪ੍ਰਭਾਵ। ਹੁਣ ਜੇ ਅਸੀਂ ਇੱਥੇ ਸਾਰੇ ਬੈਠੇ ਹਾਂ, ਹੁਣ ਕਹਿਣ ਨੂੰ ਆਪਾਂ ਸੰਗਤ ਕਰ ਰਹੇ ਹਾਂ, ਪਰ ਜੇ ਸਾਡਾ ਮਨ ਅਸੀਂ ਗੁਰੂ ਦੀ ਵਿਚਾਰ ਦੇ ਪ੍ਰਭਾਵ ਵਿੱਚ ਹੀ ਨਹੀਂ ਆਏ, ਫਿਰ ਤੇ ਆਪਾਂ ਬੈਠੇ ਹਾਂ ਜਿਵੇਂ ਆਪਾਂ ਇੱਥੇ ਬੈਠੇ ਹਾਂ, ਉਹੀ ਜੇ ਆਪਾਂ ਘਰ ਬੈਠੇ ਹਾਂ। ਕਿਸੇ ਨੇ ਲਿਖਿਆ, ਕਹਿੰਦੇ ਦਸ ਬੱਚੇ ਕਲਾਸ ਵਿੱਚ ਬੈਠੇ ਸੀ ਅਤੇ ਉੱਥੇ ਚਪੜਾਸੀ ਬਿਮਾਰ ਸੀ। ਚਪੜਾਸੀ ਨੇ ਆਪਣਾ ਬੱਚਾ ਭੇਜ ਦਿੱਤਾ ਝਾੜੂ ਲਾਉਣ, ਵੀ ਜਾ ਤੂੰ ਅੱਜ ਮੇਰੀ ਤਬੀਅਤ ਠੀਕ ਨਹੀਂ, ਤੂੰ ਸਫਾਈ ਕਰ ਦੇ, ਪੋਚਾ ਲਾ ਦੇ ਕਲਾਸ ਵਿੱਚ ਜਾ ਕੇ, ਟੀਚਰ ਆ ਗਏ ਹੋਣਗੇ, ਵੀ ਤੂੰ ਹੁਣ ਚੱਲ ਜਾ, ਕੋਈ ਗੱਲ ਨਹੀਂ, ਲੇਟ ਹੋ ਗਏ ਆਪਾਂ, ਕਲਾਸ ਲੱਗ ਰਹੀ ਹੋਏਗੀ, ਦਬੇ ਪੈਰ ਤੂੰ ਸਫਾਈ ਕਰ ਦੇ। ਉਹ ਬੱਚਾ ਚੱਲ ਗਿਆ। ਚਪੜਾਸੀ ਦਾ ਬੱਚਾ ਸੀ, ਸਕੂਲ ਥੋੜ੍ਹਾ ਵੱਡਾ ਸੀ, ਉਹ ਪੜ੍ਹਾ ਨਹੀਂ ਸਕਦਾ ਸੀ। ਹਾਂ, ਉਹਨੇ ਸਫਾਈ ਕਰਨ ਵਾਸਤੇ ਬੱਚੇ ਨੂੰ ਭੇਜ ਦਿੱਤਾ। ਬੱਚਾ ਗਿਆ, ਦਬੇ ਪੈਰ ਉੱਥੇ ਪੋਚਾ ਲਾਉਂਦਾ ਗਿਆ। ਟੀਚਰ ਪੜ੍ਹਾ ਰਹੇ ਸੀ। ਜਦੋਂ ਕਲਾਸ ਪੰਜ ਮਿੰਟ ਦੀ ਰਹਿ ਗਈ, ਬੱਚਿਆਂ ਨੂੰ ਟੀਚਰ ਨੇ ਕਿਹਾ ਵੀ ਮੈਂ ਹੁਣੇ ਤੁਹਾਨੂੰ ਪੜ੍ਹਾਇਆ ਜੋ, ਉਹ ਮੈਂ ਸੁਣਨਾ ਚਾਹੁੰਦਾ ਹਾਂ। ਦੋ ਦੁਣੀ, ਉਹ ਕੋਈ ਬੱਚਾ ਬੋਲਿਆ ਹੀ ਨਹੀਂ। ਤੁਸੀਂ ਉੱਠੋ, ਤੁਸੀਂ ਦੱਸੋ ਦੋ ਦੁਣੀ। ਉਹ ਬੱਚਾ ਕਹਿੰਦਾ ਜੀ ਮੈਨੂੰ ਪਤਾ ਨਹੀਂ। ਦੂਜੇ ਨੂੰ ਪੁੱਛਿਆ, ਪਤਾ ਨਹੀਂ। ਉਹ ਜਿਹੜਾ ਚਪੜਾਸੀ ਦਾ ਬੱਚਾ ਪੋਚਾ ਲਾ ਰਿਹਾ ਸੀ, ਝਾੜੂ ਲਾ ਰਿਹਾ ਸੀ, ਉਹ ਕਹਿੰਦਾ ਜੀ ਦੋ ਦੁਣੀ ਚਾਰ। ਕਮਾਲ ਹੋ ਗਈ। ਕਹਿੰਦੇ ਤੂੰ ਚਪੜਾਸੀ ਦਾ ਬੱਚਾ, ਤੂੰ ਕਲਾਸ ਨਹੀਂ ਲਾ ਰਿਹਾ, ਪੋਚਾ ਲਾਉਣ ਆਇਆ ਤੂੰ, ਤੂੰ ਕਿਵੇਂ ਦੱਸ ਦਿੱਤਾ ਦੋ ਦੁਣੀ ਚਾਰ? ਤੂੰ ਕਿਸੇ ਹੋਰ ਸਕੂਲ 'ਚ ਪੜ੍ਹਦਾ? ਕਹਿੰਦਾ ਨਹੀਂ, ਮੈਂ ਮੈਂ ਤੇ ਜੀ ਗਰੀਬ ਬੱਚਾ, ਮੈਂ ਤੇ ਪੜ੍ਹਦਾ ਹੀ ਨਹੀਂ ਕਿਤੇ। ਕਹਿੰਦੇ ਜੀ ਮੈਂ ਤੁਹਾਡੇ ਕੋਲ ਹੀ ਪੋਚਾ ਲਾਉਂਦਾ ਲਾਉਂਦਾ ਸੁਣ ਰਿਹਾ ਸੀ ਅਤੇ ਮੈਨੂੰ ਸੁਣ ਕੇ ਯਾਦ ਹੋ ਗਿਆ। ਬੱਚਿਆਂ ਦਾ ਧਿਆਨ ਚਪੜਾਸੀ ਦੇ ਬੱਚੇ ਵਿੱਚ ਸੀ ਅਤੇ ਉਸ ਚਪੜਾਸੀ ਦੇ ਬੱਚੇ ਦਾ ਧਿਆਨ ਟੀਚਰ ਦੀ ਪੜ੍ਹਾਈ ਵਿੱਚ ਸੀ। ਕਹਿਣ ਨੂੰ ਕਲਾਸ ਦੀ ਹਾਜ਼ਰੀ ਕਿਹਨਾਂ ਦੀ ਲੱਗੀ ਹੈ? ਬੱਚਿਆਂ ਦੀ ਲੱਗੀ ਹੈ, ਦਸ ਬੱਚਿਆਂ ਦੀ। ਪਰ ਪ੍ਰਾਪਤੀ ਕੌਣ ਕਰ ਗਿਆ? ਜਿਹਦਾ ਰਜਿਸਟਰ ਵਿੱਚ ਨਾਮ ਵੀ ਨਹੀਂ ਹੈ। ਇਹਦਾ ਭਾਵ ਅਰਥ ਹੈ ਸੰਗਤ ਸਿਰਫ ਬਹਿਣਾ ਨਹੀਂ ਹੁੰਦਾ, ਸੰਗਤ ਸਿਰਫ ਆਉਣਾ ਨਹੀਂ ਹੁੰਦਾ, ਸੰਗਤ ਦਾ ਅਰਥ ਹੁੰਦਾ ਹੈ ਪ੍ਰਭਾਵ।
ਗੁਰੂ ਨਾਨਕ ਸਾਹਿਬ ਜੀ ਦਸ ਚੋਰਾਂ ਨਾਲ ਬੈਠੇ ਹਨ, ਪਰ ਗੁਰੂ ਨਾਨਕ ਸਾਹਿਬ ਜੀ ਚੋਰ ਬਣ ਕੇ ਨਹੀਂ ਉੱਠੇ। ਗੁਰੂ ਨਾਨਕ ਸਾਹਿਬ ਜੀ ਨੇ ਦਸਾਂ ਦੀ ਚੋਰੀ ਛੁਡਾ ਦਿੱਤੀ। ਇਹਦਾ ਭਾਵ ਅਰਥ ਹੈ ਉਹਨਾਂ ਦਸਾਂ ਨੇ ਗੁਰੂ ਨਾਨਕ ਜੀ ਦੇ ਪ੍ਰਭਾਵ ਨੂੰ ਕਬੂਲਿਆ। ਜੇ ਉਹ ਪ੍ਰਭਾਵ ਹੀ ਨਾ ਲੈਂਦੇ ਫਿਰ ਭੂਮੀਆਂ ਚੋਰ ਭੂਮੀਆਂ ਰਹਿਣਾ ਸੀ। ਜੇ ਠੱਗ ਪ੍ਰਭਾਵ ਹੀ ਨਾ ਲੈਂਦਾ ਫਿਰ ਉਹ ਠੱਗ ਦਾ ਠੱਗ ਰਹਿਣਾ ਸੀ। ਤੋ ਸੰਗਤ ਦਾ ਅਰਥ ਇਹ ਨਹੀਂ ਹੁੰਦਾ ਵੀ ਅਸੀਂ ਗਏ ਸੀ, ਮੱਥਾ ਟੇਕ ਆਏ, ਪ੍ਰਸ਼ਾਦ ਲਏ, ਅਸੀਂ ਸੰਗਤ ਕਰ ਆਏ। ਸੰਗਤ ਦਾ ਅਰਥ ਹੁੰਦਾ ਹੈ ਪ੍ਰਭਾਵ। ਅਸੀਂ ਗੁਰੂ ਦੇ ਪ੍ਰਭਾਵ ਨੂੰ ਲੈ ਕੇ ਆਏ ਹਾਂ, ਗੁਰੂ ਦੇ ਅਸਰ ਨੂੰ ਲੈ ਕੇ ਆਏ ਹਾਂ। ਜਿਵੇਂ ਸਾਡਾ ਕੋਈ ਬੱਚਾ ਥੋੜ੍ਹਾ ਕਿਤੇ ਮੰਦੀ ਸ਼ਬਦਾਵਲੀ ਬੋਲਣ ਲੱਗ ਜਾਏ, ਆਪਾਂ ਕਹਿੰਦੇ ਵੀ ਉਹਨਾਂ ਨਾਲ ਰਹਿਣ ਲੱਗ ਗਿਆ, ਮਤਲਬ ਉਹਨਾਂ ਦੀਆਂ ਗੱਲਾਂ ਦੇ ਪ੍ਰਭਾਵ ਵਿੱਚ ਆਇਆ ਤੇ ਅਸਰ ਦਿਖਿਆ ਹੈ। ਤੋ ਇਹਦਾ ਭਾਵ ਅਰਥ ਹੈ, ਹੁਣ ਗੁਰੂ ਸਾਹਿਬ ਕਹਿ ਰਹੇ ਨੇ ਵੀ ਤੂੰ ਰੱਬ ਦੇ ਗੁਣ ਕਿਵੇਂ ਪ੍ਰਾਪਤ ਕਰ ਸਕਦਾ ਸੀ? ਸਾਧ ਸੰਗ ਕਬੂ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਈ। ਹੁਣ ਅਸੀਂ ਕਹਾਂਗੇ ਅਸੀਂ ਤੇ ਸੰਗਤ ਕਰਦੇ ਹਾਂ। ਜੇ ਅਸੀਂ ਸੰਗਤ ਕਰਦੇ ਹੁੰਦੇ, ਸਾਡੀ ਸ਼ਬਦਾਵਲੀ ਵਿੱਚ, ਸਾਡੀ ਆਦਤ ਵਿੱਚ, ਸਾਡੇ ਕਰਮਾਂ ਦੇ ਵਿੱਚ ਗੁਰੂ ਦਾ ਪ੍ਰਭਾਵ ਦਿਸਣਾ ਸੀ। ਸਾਡੇ ਕਰਮਾਂ ਦੇ ਵਿੱਚ ਕੋਈ ਗੁਰੂ ਦਾ ਪ੍ਰਭਾਵ ਤੇ ਦਿਸ ਨਹੀਂ ਰਿਹਾ। ਫਿਰ ਅਸੀਂ ਹੋਰ ਦਾਅਵਾ ਬੰਨ੍ਹਦੇ ਹਾਂ ਵੀ ਸਾਨੂੰ ਇੰਨੇ ਸਾਲ ਹੋ ਗਏ। ਇਹ ਗੱਲ ਪੁੱਠੀ ਪੈ ਗਈ। ਜਿੰਨਾ ਬੰਦਾ ਹੋਰ ਦਾਅਵਾ ਬੰਨ੍ਹ ਰਿਹਾ, ਕਈ ਵਾਰ ਉਹ ਇਹ ਦੱਸ ਰਿਹਾ ਹੁੰਦਾ ਵੀ ਮੈਂ ਇੰਨੇ ਸਾਲ ਤੇ ਆ ਰਿਹਾ, ਪਰ ਮੈਂ ਸਿੱਖਿਆ ਕੁਝ ਨਹੀਂ, ਮੈਂ ਪ੍ਰਭਾਵ ਕੋਈ ਨਹੀਂ ਲਿਆ। ਕਈ ਵਾਰ ਬੰਦਾ ਕਹਿੰਦਾ ਨੇ ਜੀ ਤੁਸੀਂ ਹੁਣ ਆਏ ਹੋ, ਸਾਨੂੰ ਤੇ ਇੱਥੇ ਵੀਹ ਸਾਲ ਹੋ ਗਏ। ਉਹ ਕਈ ਵਾਰ ਇਹ ਦੱਸ ਰਿਹਾ ਹੁੰਦਾ ਵੀ ਵੀਹ ਸਾਲ ਤੋਂ ਮੈਂ ਸਿੱਖਿਆ ਕੁਝ ਨਹੀਂ, ਮੈਂ ਪ੍ਰਭਾਵ ਨਹੀਂ ਲਿਆ। ਤੋ ਗੱਲ ਇਹ ਨਹੀਂ ਕੌਣ ਕਿੰਨੇ ਤੋਂ ਆ ਰਿਹਾ ਹੈ, ਕੌਣ ਕਿਵੇਂ ਕਰ ਰਿਹਾ, ਗੱਲ ਇਹ ਹੈ ਵੀ ਕੌਣ ਹੈ ਜੋ ਗੁਰੂ ਨਾਨਕ ਦੇ ਪ੍ਰਭਾਵ ਵਿੱਚ ਆ ਗਿਆ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਭਾਵ ਵਿੱਚ ਆ ਗਿਆ। ਇੱਥੇ ਕਿੰਨੇ ਸਮੇਂ ਤੋਂ ਕਿੰਨੇ ਉਪਰਾਲੇ ਨੇ। ਸਾਡੇ ਨੇੜੇ ਦੇ ਇਲਾਕੇ ਤੁਸੀਂ ਦੇਖੋ, ਕੋਹਾਟ ਇਨਕਲੇਵ, ਰਾਣੀ ਬਾਗ, ਇਸ ਸਥਾਨ ਦੇ ਉੱਤੇ ਵੀ ਜਿਵੇਂ ਲਾਇਬ੍ਰੇਰੀ ਖੁੱਲ੍ਹੀ, ਗੁਰਮਤਿ ਕਲਾਸਾਂ, ਪੰਜਾਬੀ ਦੀਆਂ ਕਲਾਸਾਂ, ਔਨਲਾਈਨ ਕਲਾਸਾਂ, ਛੁੱਟੀਆਂ ਦੇ ਵਿੱਚ ਕੋਈ ਨਾ ਕੋਈ ਉਪਰਾਲਾ, ਕਿੰਨੇ ਕਿੰਨੇ ਵੱਡੇ ਉਪਰਾਲੇ ਹਨ। ਅਸੀਂ ਹਲੇ ਪਹਿਲਾ ਜਿਹੜਾ ਸਟੈਪ ਹੈ ਨਾ, ਹਿੰਦੀ ਤੋਂ ਪੰਜਾਬੀ ਕਨਵਰਟ ਨਹੀਂ ਹੋਏ, ਕਨਵਰਟ ਨਹੀਂ ਹੋਏ। ਇੱਕ ਥਾਂ ਦੇ ਉੱਤੇ ਇੱਕ ਪ੍ਰਾਣੀ ਉੱਥੋਂ ਦੇ ਗ੍ਰੰਥੀ ਸਿੰਘ ਨੂੰ ਲਗਾਤਾਰ ਸਾਲ ਦੋ ਸਾਲ ਕਹਿੰਦਾ ਰਿਹਾ ਕਿ ਤੁਸੀਂ ਹਿੰਦੀ 'ਚ ਹੁਕਮਨਾਮਾ ਕਿਉਂ ਨਹੀਂ ਲਿਖਦੇ? ਉਹ ਕਹਿੰਦਾ ਜੀ ਤੁਹਾਨੂੰ ਸਾਲ ਹੋ ਗਿਆ, ਤੁਸੀਂ ਸਾਲ ਦੇ ਵਿੱਚ ਹਿੰਦੀ 'ਚੋਂ ਪੰਜਾਬੀ ਕਿਉਂ ਨਹੀਂ ਸਿੱਖ ਪਾਏ? ਤੁਸੀਂ ਹਿੰਦੀ ਤੋਂ ਪੰਜਾਬੀ ਕਿਉਂ ਨਹੀਂ ਸਿੱਖ ਪਾਏ? ਪੰਜਾਬੀ 'ਚ ਹੁਕਮਨਾਮਾ ਲਿਖ ਦਿੱਤਾ, ਸਾਨੂੰ ਮਹਿਸੂਸ ਹੋਇਆ ਵੀ ਸਾਨੂੰ ਪੰਜਾਬੀ ਨਹੀਂ ਆਉਂਦੀ, ਇਹ ਤਾਂ ਸਾਨੂੰ ਮਹਿਸੂਸ ਹੀ ਨਹੀਂ ਹੋਇਆ, ਸਾਡੇ ਉੱਤੇ ਪ੍ਰਭਾਵ ਹੀ ਨਹੀਂ ਪਿਆ। ਪਰ ਅਸੀਂ ਇਹ ਪਹੁੰਚ ਕਰ ਲਈ, ਇਹ ਸ਼ਰਤ ਰੱਖ ਲਈ ਵੀ ਹੁਕਮਨਾਮਾ ਹਿੰਦੀ ਵਿੱਚ ਵੀ ਲਿਖੋ। ਅੱਛਾ, ਇੱਕ ਤੇ ਅਸੀਂ ਗੱਲ ਕਰ ਰਹੇ ਹਾਂ ਜੀ ਸੰਗਤ ਦਾ ਪ੍ਰਭਾਵ।
ਅਸੀਂ ਤੇ ਹੋਰ ਵੀ ਪਿੱਛੇ ਹਾਂ। ਹੋਰ ਪਿੱਛੇ ਕਿਵੇਂ ਆ? ਸੰਗਤ ਉਸ ਨੂੰ ਕਿਹਾ ਜਾਂਦਾ। ਜੇ ਤੁਹਾਨੂੰ ਪੁੱਛੋ ਨਾ ਜੀ ਵੀ ਕੋਈ ਸੰਗਤ ਦੀ ਪਰਿਭਾਸ਼ਾ ਦੱਸੋ, ਆਪਾਂ ਨੇ ਉੱਤਰ ਕੀ ਦੇਣਾ ਜੀ? ਸੰਗਤ ਉਸ ਨੂੰ ਕਿਹਾ ਜਾਂਦਾ ਹੈ ਜਿੱਥੇ ਅਸੀਂ ਗੁਰੂ ਦਾ ਪ੍ਰਭਾਵ ਲੈ ਲਈਏ, ਗੁਰੂ ਦਾ ਅਸਰ ਲੈ ਲਈਏ, ਉਹੀ ਸੰਗਤ ਹੋਈ। ਜੇ ਅਸੀਂ ਅਸਰ ਹੀ ਨਹੀਂ ਲਿਆ ਤੇ ਉਹ ਸੰਗਤ ਕਾਹਦੀ? ਫਿਰ ਅਸੀਂ ਹੋਰ ਪਿੱਛੇ ਚੱਲ ਗਏ ਕਿ ਅਸੀਂ ਗੁਰਦੁਆਰੇ ਜਾਂਦੇ ਹਾਂ, ਅਸੀਂ ਗੁਰੂ ਦਾ ਪ੍ਰਭਾਵ ਲੈਣਾ ਦੂਰ, ਅਸੀਂ ਆਪਣਾ ਪ੍ਰਭਾਵ ਗੁਰੂ ਤੇ ਪਾ ਕੇ ਆਉਂਦੇ ਹਾਂ। ਅਸੀਂ ਤੇ ਹੋਰ ਦੂਰ ਚੱਲ ਗਏ। ਅਸੀਂ ਗੁਰੂ ਅਨੁਸਾਰ ਬਣਨ ਲਈ ਨਹੀਂ ਜਾਂਦੇ, ਅਸੀਂ ਗੁਰੂ ਨੂੰ ਆਪਣੇ ਅਨੁਸਾਰ ਕਰਨ ਜਾਂਦੇ ਹਾਂ। ਅਸੀਂ ਗੁਰੂ ਦੀ ਸੁਣਨ ਨਹੀਂ ਜਾਂਦੇ, ਅਸੀਂ ਗੁਰੂ ਨੂੰ ਆਪਣੀ ਸੁਣਾਉਣ ਜਾਂਦੇ ਹਾਂ। ਅਸੀਂ ਗੁਰੂ ਦੀ ਮੰਨਦੇ ਨਹੀਂ, ਅਸੀਂ ਗੁਰੂ ਨੂੰ ਆਪਣੀ ਮਨਾਉਣ ਜਾਂਦੇ ਹਾਂ। ਅਸੀਂ ਤੇ ਹੋਰ ਪਿੱਛੇ ਚੱਲ ਗਏ। ਸੰਗਤ ਇਹ ਨਹੀਂ ਵੀ ਤੁਸੀਂ ਆਪਣੀਆਂ ਗੱਲਾਂ ਕਰਕੇ, ਆਪਣੀਆਂ ਮਰਿਆ- ਮਰਿਆਦਾਵਾਂ ਬਣਾ ਕੇ, ਆਪਣੀਆਂ ਚੀਜ਼ਾਂ ਬਣਾ ਕੇ ਆਪਣੀ ਉਹਨੂੰ ਕਹਿ ਦਿੱਤਾ ਸੰਗਤ। ਨਹੀਂ, ਇਹ ਸੰਗਤ ਨਹੀਂ ਹੈ। ਸਾਨੂੰ ਤੇ ਪਤਾ ਹੀ ਨਹੀਂ ਕਿ ਸੰਗਤ ਕੀ ਹੈ। ਗੁਰੂ ਸਾਹਿਬ ਜੀ ਆਵਾਜ਼ ਮਾਰ ਰਹੇ ਹੁੰਦੇ ਨੇ, ਆਓ ਗੁਰੂ ਕੇ ਪਿਆਰਿਓ, ਪਾਠ ਤੁਸੀਂ ਰਖਾਇਆ ਹੈ, ਪਾਠ ਆਰੰਭ ਹੋਣ ਦਾ ਸਮਾਂ ਹੋ ਗਿਆ। ਜਿੰਨਾ ਆਪਾਂ ਸਮੇਂ ਸਿਰ ਪਾਠ ਅਖੰਡ ਪਾਠ ਸਾਹਿਬ ਆਰੰਭ ਕਰ ਲਈਏ, ਓਨਾ ਉਸ ਪ੍ਰਾਣੀ ਨੇ ਆਨੰਦ ਲੈ ਲਿਆ, ਲਾਹਾ ਲੈ ਲਿਆ। ਹੁਣ ਇਹ ਗੁਰੂ ਸਾਹਿਬ ਕਹਿ ਰਹੇ ਨੇ ਅਸੀਂ ਪ੍ਰਭਾਵ ਚ ਆ ਜਾਈਏ। ਹਾਂਜੀ ਮਹਾਰਾਜ, ਮੈਂ ਤਿਆਰ ਬਰ ਤਿਆਰ ਹਾਂ, ਅਰਦਾਸ ਹੋ ਗਈ, ਹੁਣ ਮੈਂ ਅਖੰਡ ਪਾਠ ਸਾਹਿਬ ਸ਼ੁਰੂ ਹੋਵੇਗਾ ਤੇ ਸੁਣਾਂਗਾ। ਪਰ ਸਾਡੇ 'ਚ ਕਿੱਥੇ ਟਿਕਾਈ ਹੈ? ਅਸੀਂ ਕਹਿੰਦੇ ਜੀ ਸਿਹਰਾ ਆ ਰਿਹਾ ਹੈ, ਮਾਲਾ ਫੁੱਲਾਂ ਦੀ, ਉਹ ਮਾਲਾ ਵਾਲੀ ਬਾਹਰ ਭੈਣ ਜੀ ਬੈਠੇ ਨਹੀਂ, ਆਏ ਨਹੀਂ, ਰੁਕ ਜਾਓ, ਮਾਲਾ ਉਹ ਰਾਣੀ ਬਾਗ ਚੌਂਕ ਚੋਂ ਲੈਣ ਗਏ ਹਨ। ਫਿਰ ਆਉਣ ਵਾਲੇ ਸਮੇਂ ਵਿੱਚ ਦੋ ਹਜ਼ਾਰ ਤੀਹ ਪੈਂਤੀ 'ਚ ਪਤਾ ਕੀ ਮਰਿਆਦਾ ਹੋਏਗੀ? ਇਤਿਹਾਸ ਬਣ ਜਾਏਗਾ। ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ, ਦੋ ਹਜ਼ਾਰ ਤੇਈ ਦੇ ਵਿੱਚ ਕੀ ਮਰਿਆਦਾ ਸੀ? ਬਿਨਾਂ ਸਿਹਰੇ ਮਾਲਾ ਤੋਂ ਅਖੰਡ ਪਾਠ ਆਰੰਭ ਹੀ ਨਹੀਂ ਹੋ ਸਕਦਾ। ਇਹ ਕਿੱਥੇ ਲਿਖਿਆ ਹੈ? ਸਾਨੂੰ ਇੰਨੀ ਕੀ ਮਜਬੂਰੀ ਪੈ ਗਈ? ਅਸੀਂ ਆਪਣਾ ਮਨ ਤਿਆਰ ਕਰਨਾ ਤੇ ਬੈਠਣਾ ਤੇ ਆਨੰਦ ਲੈਣਾ। ਪਰ ਇਹੋ ਜਿਹੀਆਂ ਇਹਨੂੰ ਕਿਹਾ ਜਾਂਦਾ ਵੀ ਅਸੀਂ ਗੁਰੂ ਦੀ ਨਹੀਂ ਸੁਣ ਰਹੇ, ਅਸੀਂ ਗੁਰੂ ਦਾ ਪ੍ਰਭਾਵ ਨਹੀਂ ਲੈ ਰਹੇ, ਅਸੀਂ ਆਪਣੀ ਕੋਈ ਚੀਜ਼ ਸਿੱਖ ਕੇ ਆਏ ਹਾਂ, ਉਹ ਅਸੀਂ ਗੁਰੂ ਦੇ ਉੱਤੇ ਆਪਣਾ ਪ੍ਰਭਾਵ ਪਾ ਰਹੇ ਹਾਂ। ਕਿੰਨੀਆਂ ਚੀਜ਼ਾਂ ਐਸੀਆਂ ਅਸੀਂ ਗੁਰਦੁਆਰੇ 'ਚ ਸ਼ੁਰੂ ਕਰ ਦਿੱਤੀਆਂ। ਸੋ ਗੁਰੂ ਸਾਹਿਬ ਕਹਿੰਦੇ ਨੇ ਸਾਧ ਸੰਗਤ ਕਬੂ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਈ। ਆਪਣੇ ਮਨ ਨੂੰ ਅਸੀਂ ਕਹਿ ਰਹੇ ਹਾਂ ਕਿ ਤੂੰ ਗੁਰੂ ਦੀ ਸੰਗਤ ਨਹੀਂ ਕੀਤੀ, ਨਾ ਪ੍ਰਭੂ ਦੇ ਗੁਣ ਗਾਏ ਨੇ। ਜਨ ਨਾਨਕ ਮੈਂ ਨਾਹੀ ਕੋ ਗੁਣ, ਰਾਖ ਲਿਓ ਸ਼ਰਨਾਈ। ਹੇ ਮੇਰੇ ਮਾਲਕ, ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਕਿਰਪਾ ਕਰਕੇ ਤੁਸੀਂ ਸਾਨੂੰ ਆਪਣੀ ਸ਼ਰਨ ਵਿੱਚ ਰੱਖ ਲਵੋ। ਸੋ ਇਹ ਆਪਾਂ ਥੋੜ੍ਹਾ ਜਿਹਾ ਸੌਖਾ ਕਰਕੇ ਵਿਚਾਰਨ ਦਾ ਯਤਨ ਕੀਤਾ ਹੈ। ਸਤਿਗੁਰੂ ਜੀ ਸਭਨਾਂ ਨੂੰ, ਆਪ ਜੀਆਂ ਨੂੰ ਉੱਦਮ ਬਖਸ਼ਿਸ਼ ਕਰਨ। Gurbani Gurbani ਦਾ ਅਸੀਂ ਪ੍ਰਭਾਵ ਲਈਏ ਕਿ ਅਸੀਂ ਖੁਦ ਲਿਖ ਖੁਦ ਗੁਰੂ ਸਾਹਿਬ ਦੀ ਬਾਣੀ ਪੜ੍ਹ ਸਕਦੇ ਹਾਂ। ਅੱਜ ਦੇਖੋ ਕਿੰਨੇ ਸੋਹਣੇ ਤਰੀਕੇ ਆਪ ਸੰਗਤਾਂ ਦੇ ਵਿੱਚੋਂ ਕੋਈ ਇੱਥੇ ਪਹਿਲੀ ਪਹਿਲੀ ਵਾਰੀ ਬੈਠ ਰਿਹਾ ਹੋਣਾ ਹੈ। ਜਦੋਂ ਅਸੀਂ ਆਪਣਾ ਕਾਲਜ ਦੇ ਵਿੱਚ ਪੜ੍ਹਦੇ ਸੀ, ਇਹ ਬੇਨਤੀਆਂ ਤਾਂ ਹੁੰਦੀਆਂ ਨੇ ਤਾਂ ਜੋ ਸਾਡਾ ਕੌਨਫੀਡੈਂਸ ਲੈਵਲ ਥੋੜ੍ਹਾ ਹਾਈ ਹੋਵੇ। ਸਾਡੇ ਸੀਨੀਅਰ ਜਾਪ ਸਾਹਿਬ ਪੜ੍ਹਦੇ ਸੀ, ਕੋਈ ਵੀ ਸੰਤ ਸਾਡਾ ਨਾਲ ਮਿਲਦਾ ਹੀ ਨਹੀਂ ਸੀ। ਜਿੱਥੇ ਲੱਭਦੇ ਸੀ ਇੰਨੇ ਨੂੰ ਅੱਗੇ ਲੰਘ ਜਾਂਦੇ ਸੀ, ਫਿਰ ਤੇਜ਼ ਤੇਜ਼ ਕਰਕੇ ਲੱਭਣਾ, ਜਿੱਥੇ ਮਿਲਦਾ ਸੀ ਇੰਨੇ ਨੂੰ ਅੱਗੇ ਲੰਘ ਜਾਂਦੇ ਸੀ। ਇਹ ਸ਼ੁਰੂ 'ਚ ਹੁੰਦਾ ਹੈ। ਜੇ ਅਸੀਂ ਜੁੜਾਂਗੇ ਹੌਲੀ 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 ਉਸ ਚਾਲ ਦੇ ਵਿੱਚ ਅਸੀਂ ਪੈ ਜਾਵਾਂਗੇ। ਸੋ ਇਸ ਯਤਨ ਵਿੱਚ ਅਸੀਂ ਸਾਰਿਆਂ ਨੇ ਬੇਨਤੀ ਹੈ ਵੀ ਇਸ ਤਰ੍ਹਾਂ ਪਾਠ ਕਰਨਾ ਹੈ। ਆਪ ਸਾਰੀ ਸੰਗਤਾਂ ਪਹਿਲਾਂ ਆ ਜਾਓ। ਬਾਬਾ ਜੀ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਸ਼ਲੋਕਾਂ ਦਾ ਤੇ ਉਹਨਾਂ ਦੇ ਸ਼ਬਦਾਂ ਦਾ kirtan ਕਰਦੇ ਨੇ, ਤੇ ਜੇ ਉਹ ਆਪ ਜੀ ਪਹਿਲਾਂ ਆਓਗੇ ਤੇ ਨਾਲ ਨਾਲ ਆਪਾਂ ਸ਼ਬਦ ਪੜ੍ਹਾਂਗੇ। ਆਪ ਸੰਗਤਾਂ ਦੇ ਵਿੱਚੋਂ ਅਗਲੇ ਦਿਨ ਕਿਸੇ ਨੂੰ ਉੱਦਮ ਹੋਵੇਗਾ। ਸ਼ਾਇਦ ਮੈਨੂੰ ਇੰਝ ਲੱਗ ਰਿਹਾ ਵੀ ਇਸ ਸਥਾਨ ਦੇ ਉੱਤੇ ਵੀ ਆਉਣ ਵਾਲੇ ਕਿਸੇ ਸਮੇਂ ਦੇ ਵਿੱਚ ਆਪਾਂ ਇਸ ਤਰ੍ਹਾਂ ਸੰਗਤੀ ਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਸਾਹਿਬ ਕਰ ਸਕੀਏ। ਜੇ ਤੁਸੀਂ ਸ਼ਲੋਕ ਪੜ੍ਹ ਸਕਦੇ ਹੋ, ਮਾਈਕ 'ਚ ਪੜ੍ਹ ਸਕਦੇ ਹੋ ਇਸ ਤਰ੍ਹਾਂ ਕੋਲ ਬੈਠ ਕੇ, ਤੇ ਕਿਉਂ ਨਹੀਂ ਆਪਾਂ ਪੜ੍ਹ ਸਕਦੇ? ਇਹ ਬਹੁਤ ਔਖਾ ਧਰਮ ਬਣਾ ਦਿੱਤਾ ਹੈ। ਬੇਨਤੀ ਹੈ, ਮੈਂ ਤੇ ਬੜੀ ਵਾਰੀ ਬੇਨਤੀ ਕਰਦਾ, ਇੱਕ ਮਿੰਟ ਦਾ ਸਮਾਂ ਸਮਾਪਤੀ। ਇਸ ਸਥਾਨ ਦੇ ਉੱਤੇ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਵੀ ਇੱਥੇ ਅਖੌਤੀ ਮਰਿਆਦਾ ਦੇ ਨਾਮ ਦੇ ਉੱਤੇ ਕਿਸੇ ਉੱਤੇ ਕੋਈ ਬੰਦਿਸ਼ ਨਹੀਂ ਹੈ। ਇੱਥੇ ਬੜਾ ਸੌਖਾ ਤਰੀਕਾ, ਤੁਸੀਂ ਕੈਬਨ ਦੇ ਵਿੱਚ ਪ੍ਰਕਾਸ਼ ਕਰੋ, ਦਿਨ ਦੇ ਵਿੱਚ ਆ ਕੇ ਸਹਿਜ ਪਾਠ ਸਾਹਿਬ ਕਰੋ, ਇੱਥੇ ਬੈਠ ਕੇ ਸਹਿਜ ਪਾਠ ਸਾਹਿਬ ਕਰੋ, ਇੱਥੇ ਬੈਠ ਕੇ ਹੁਕਮਨਾਮਾ ਲੈ ਲਓ। ਤੁਸੀਂ ਆਪਣਾ ਸਹਿਜ ਪਾਠ ਸਾਹਿਬ ਘਰ ਕਰਦੇ ਹੋ, ਭੋਗ ਪਾਉਣਾ, ਤੁਸੀਂ ਇੱਥੇ ਬੈਠ ਕੇ ਸਹਿਜ ਪਾਠ ਦਾ ਭੋਗ ਪਾ ਦਿਓ, ਤੁਹਾਨੂੰ ਕੋਈ ਕਮੇਟੀ ਮੈਂਬਰ ਨਹੀਂ ਰੋਕਦਾ। ਨਹੀਂ, ਬਹੁਤ ਐਸੇ ਸਥਾਨ ਨੇ ਕਿਉਂਕਿ ਉਹਨਾਂ ਨੇ ਨਾ ਬਹੁਤ ਔਖਾ ਬਣਾ ਦਿੱਤਾ। ਬਹੁਤ ਐਸੀ ਐਸੇ ਗ੍ਰੰਥੀ ਵੀ ਦੇਖੇ ਹਨ, ਬਹੁਤ ਐਸੇ ਅਸੀਂ ਦੇਖੇ ਵੀ ਜਿਹੜੇ ਧਰਮ ਨੂੰ ਬਹੁਤ ਔਖਾ ਲੈ ਕੇ ਚੱਲਦੇ ਹਨ। ਉਹ ਸਾਨੂੰ ਇਹ ਦੱਸਦੇ ਨੇ ਵੀ ਪਾਠ ਕਰਨਾ, gurbani ਪੜ੍ਹਨੀ ਬਹੁਤ ਔਖੀ ਹੈ। ਜਿਵੇਂ ਉਹ ਮੰਨ ਲਓ, ਮੈਂ ਅਕਸਰ ਕਹਿੰਦਾ ਹੁੰਦਾ ਵੀ ਉਹ ਜਦੋਂ ਮੰਨ ਲਓ ਮਾਈਕ ਇੱਥੇ ਆਪਾਂ ਨੇ ਇੱਥੇ ਮਾਈਕ ਹੈ, ਆਪਾਂ ਨੇ ਇਹਨੂੰ ਇੱਥੇ ਕਰਨਾ ਆਵਾਜ਼ ਕੋਲ, ਉਹ ਇਸ ਤਰ੍ਹਾਂ ਕਰਦੇ ਹਨ, ਇਸ ਤਰ੍ਹਾਂ ਕਰਦੇ ਨੇ। ਹੁਣ ਜਦੋਂ ਤੁਸੀਂ ਇਹ ਚੀਜ਼ਾਂ ਦੇਖ ਰਹੇ ਹੋ, ਜਿਹੜੀ ਚੀਜ਼ਾਂ ਗੁਰੂ ਸਾਹਿਬ ਨੇ ਸਾਨੂੰ ਛਡਾਈਆਂ ਸਨ, ਸੁੱਚੇ ਇਹ ਨਾ ਆਖੀਏ ਬਹਿਣ, ਜਦੋਂ ਤੁਸੀਂ ਦੇਖੋਗੇ ਯਾਰ ਵੀ ਪਾਠ ਕਰਨ ਲੱਗਿਆਂ ਮਾਈਕ ਵੀ ਸਾਨੂੰ ਕੱਪੜਾ ਲੈ ਕੇ ਇਸ ਤਰ੍ਹਾਂ ਕਰਨਾ ਪੈਣਾ, ਤੁਸੀਂ ਪਾਠ ਕਦੋਂ ਪੜ੍ਹੋਗੇ? ਔਖਾ ਬਣਾ ਦਿੱਤਾ। ਬੜਾ ਸੌਖਾ ਸੀ ਵੀ ਮਾਈਕ ਕੋਈ ਚੀਜ਼ ਠੀਕ ਨਹੀਂ, ਬਟਨ ਠੀਕ ਨਹੀਂ, ਬਟਨ ਠੀਕ ਕਰ ਲਓ, ਤੁਹਾਡੀ ਪੱਗ ਦਾ ਤੁਹਾਡਾ ਪੱਗ ਠੀਕ ਕਰ ਲਓ, ਕੜਾ ਠੀਕ ਨਹੀਂ, ਕੜਾ ਠੀਕ ਕਰ ਲਓ, ਮਾਈਕ ਠੀਕ ਨਹੀਂ, ਮਾਈਕ ਠੀਕ ਕਰ ਲਓ, ਪਾਠ ਕਰ ਲਓ। ਸੌਖਾ ਹੋ ਕੇ ਚੱਲੀਏ ਤਾਂ ਜੋ ਧਰਮ ਨੂੰ, ਬਾਣੀ ਪੜ੍ਹਨ ਨੂੰ ਐਡਾ ਕਠਿਨ ਨਾ ਬਣਾ ਦਈਏ, ਐਡਾ ਔਖਾ ਨਾ ਬਣਾ ਦਈਏ ਵੀ ਆਮ ਲੋਕ ਦੂਰ ਜਾਂਦੇ ਜਾਣ। ਸੋ ਇੰਨੀ ਬੇਨਤੀ ਪ੍ਰਵਾਨ, ਭੁੱਲਾਂ ਦੀ ਖਿਮਾ ਜੀ। ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।